ਫੀਡ ਦੇ ਵਿੱਚ ਜਿਵੇਂ 25 ਕਿਲੋ ਮੱਕੀ ਹੋ ਗਈ, 20 ਕਿਲੋ ਕਣਕ, 45% ਅਨਾਜ ਹੋ ਗਿਆ। ਹੁਣ ਆਪਾਂ ਕੀ ਕਰਦੇ ਹਾਂ, ਹੁਣ ਸਰੋਂ ਦੀ ਖਲ ਵੱਧ ਹੈ, 20 ਕਿਲੋ ਆ, 15 ਬੜੇਮੇ ਦੀ ਹੈ। ਸਿਆਲਾਂ ਦੇ ਵਿੱਚ ਆਪਾਂ ਬੜੇਮਿਆਂ ਦੀ ਖਲ 20 ਕਿਲੋ ਕਰ ਦਈਦੀ, ਸਰੋਂ ਦੀ 15 ਰੱਖ ਲਈਦੀ ਜਾਂ ਬਰੋਬਰ ਕਰ ਦਈਦੀ ਹੈ। ਜੇ ਤੁਹਾਡੀ ਮੈਂਸ ਕੜੱਤਣ ਨਹੀਂ ਮੰਨਦੀ, ਤੁਸੀਂ ਭਾਵੇਂ ਦੀ ਸਾਰੀ ਸਰੋਂ ਦੀ ਖਲ ਪਾ ਲਓ, ਉਹ ਬੜੇਮਿਆਂ ਦੀ ਖਲ ਨਾਲੋਂ 100 ਗੁਣੇ ਚੰਗੀ ਆ, ਅੱਜ ਲਿਖ ਕੇ ਲੈ ਲਓ। ਪਸ਼ੂ ਆਪਣੇ ਗਿੱਝ ਜਾਂਦੇ, ਕੜੱਤਣ ਮੰਨਦੇ ਆ, ਬੜੇਮਿਆਂ ਦੀ ਮਜਬੂਰੀ 'ਚ ਪਾਉਣੀ ਪੈਂਦੀ ਆ। ਜਿਹੜੀ ਸਰੋਂ ਦੀ ਖਲ ਹੈ ਉਹਦੇ ਵਰਗੀ ਕੋਈ ਖਲ ਹੀ ਨਹੀਂ ਬਣੀ। ਸਰੋਂ ਦੀ ਖਲ ਤਾਂ ਜੇ ਕੋਈ ਮੱਝ ਥੋੜੀ ਇਨਫੈਕਸ਼ਨ ਮਾਰਨੋਂ ਨਹੀਂ ਨਾ ਹਟਦੀ, ਵੀ ਟੀਕਾ ਭਰਾਤਾ, ਦੂਜੇ ਦਿਨ ਇਨਫੈਕਸ਼ਨ ਆ ਗਈ, ਟੀਕਾ ਭਰਾਤਾ, ਉਹਨੂੰ ਲੈ ਇੱਕ ਮੱਝ ਦਾ ਤਜਰਬਾ ਕਰਕੇ ਦੇਖੋ ਤੁਸੀਂ। ਦਵਾਈ ਤੁਸੀਂ ਭਰਾਈ ਮਗਰਲੀ ਵਾਰ ਵੀ ਡਾਕਟਰ ਤੋਂ ਵੀ ਨਹੀਂ ਹਟੀ। ਤੁਸੀਂ ਦਵਾਈ ਦੇ ਨਾਲ ਨਾਲ ਤੁਸੀਂ ਕੀ ਕਰਨਾ, ਉਹਨੂੰ ਤੁਸੀਂ ਕਿਲੋ ਸਰੋਂ ਦੀ ਖਲ ਦੇ ਦਿਓ ਦੋਨੇ ਟਾਈਮ, ਅੱਧਾ ਕਿਲੋ ਤੜਕੇ ਸੁੱਕੀ ਪਾ ਦਿਓ, ਅੱਧਾ ਕਿਲੋ ਆਥਣੇ। ਇੱਕ ਮਹੀਨਾ 45 ਦਿਨ ਉਹਨੂੰ ਲਗਾਤਾਰ ਦੇਈ ਚੱਲੋ, ਮੱਝ ਦੂਜੀ ਹੀਟ ਤੇ ਇਨਫੈਕਸ਼ਨ ਹੀ ਨਾ ਮਾਰੂ, ਗੱਭਣ ਰਹਿ ਜੂ ਨਾਲ ਦੀ ਨਾਲ। ਦੇਖੋ ਜੇ ਕੋਈ ਕਰੰਟ ਹੈ ਫੇਰ ਹੀ ਰਹਿੰਦੀ ਹੈ। ਸਰੋਂ ਦੀ ਖਲ ਦੇ ਵਿੱਚ ਇੰਨਾ ਤੰਤ ਹੈ, ਪਾਇਆ ਕਰੋ ਸਰੋਂ ਦਾ ਖਲ ਹੀ, ਉਹ 35 ਕਿਲੋ ਖਲਾਂ, 15 ਬੜੇਮਿਆਂ ਦੀ, 20 ਸਰੋਂ ਦੀ ਖਲ, 8 ਕਿਲੋ ਕਣਕ ਦਾ ਚੋਕਰ, 8 ਕਿਲੋ ਸੋਲਿਆਂ ਦਾ ਛਿਲਕਾ, ਕਿਲੋ ਨਮਕ, ਕਿਲੋ ਮਿੱਠਾ ਸੋਡਾ, ਕਿਲੋ ਕੁ ਸੁੱਕਾ ਪਾਊਡਰ ਫਾਰਮ ਦੇ ਵਿੱਚ ਕੈਲਸ਼ੀਅਮ ਪਾ ਲਓ। ਜੇ ਠੰਡ ਆ ਗਈ, ਠੰਡ ਦੇ ਵਿੱਚ ਉੱਲੀ ਵਾਲਾ ਘੱਟ ਹੁੰਦਾ, ਜੇ ਕਿਸੇ ਕੋਲੇ ਸੀਰਾ ਫੀਡ ਫੈਕਟਰੀ ਚੰਗਾ ਹੈਗਾ, ਤੁਸੀਂ ਆਪ ਦੇਖੋਗੇ ਵੀ ਸੀਰਾ ਬੜਾ ਵਧੀਆ ਪਾਉਂਦੀ, ਉਂਗਲ ਨਾਲ ਲਾ ਕੇ ਆਪ ਖਾ ਲਈਏ ਤਾਂ 2 ਕਿਲੋ ਪਵਾ ਲਿਆ ਕਰੋ। ਜੇ ਗੰਦਾ ਜਿਹਾ ਸੀਰਾ ਲੱਗਦਾ ਫਿਰ ਜਮਾ ਨਾ ਪਾਓ, ਉਦੋਂ ਬਾਅਦ ਦੇਸੀ ਖੰਡ ਪਵਾ ਲਓ, ਸ਼ੱਕਰ ਪਵਾ ਦਿਓ, ਘਰੇ ਗੁੜ ਦੇ ਦਿਆ ਕਰੋ, ਉਹ ਚੀਜ਼ ਕਰ ਲਿਆ ਕਰੋ ਬਸ। ਇਹ ਫੀਡ ਫਾਰਮੂਲਾ ਜਮਾ ਸਹੀ ਰਹੂਗਾ। ਵੱਧ ਭਾਵੇਂ 25 ਕਿਲੋ ਵਾਲੇ ਨੂੰ ਪਾ ਲਓ ਮੱਝ ਨੂੰ, ਭਾਵੇਂ 10 ਕਿਲੋ ਵਾਲੇ ਨੂੰ ਪਾ ਲਓ, ਭਾਵੇਂ ਦੀ ਫੰਡਰ ਨੂੰ ਪਾ ਲਓ, ਭਾਵੇਂ ਦੀ ਗੱਭਣ ਨੂੰ ਪਾ ਲਓ, ਸਾਰਿਆਂ 'ਚ ਮਾਤਰਾ ਇੱਕ ਹੀ ਆ ਬਸ।
ਆਹ ਫੀਡ ਜਿਹੜੀ ਬਾਈ ਤੁਸੀਂ ਦੱਸੀ ਆ, ਕਿੰਨੇ ਦੁੱਧ ਮਗਰ ਕਿੰਨੀ ਇਹਦੀ ਮਾਤਰਾ ਚਾਹੀਦੀ ਹੈ?
ਬਈ ਮੈਂ ਅੱਧੀ ਪਾਉਣਾ ਬਾਈ ਪਹਿਲਾਂ ਤੋਂ ਹੀ। ਜੋ ਤਾਂ 5 ਕਿਲੋ, ਹਾਂਜੀ।
ਜੇ 10 ਕਿਲੋ ਦਿੰਦੀ ਆ ਤਾਂ 5 ਕਿਲੋ।
ਜਿਹੜੀ 20 ਕਿਲੋ ਦਿੰਦੀ ਆ ਉਹ 20 ਵਾਲੀਆਂ ਹਾਂ ਘੱਟ ਖਾਂਦੀਆਂ, 20 ਤੋਂ ਉੱਤੇ ਵਾਲੀਆਂ, 20 ਕਿਲੋ ਵਾਲੀ ਉੱਤੇ ਵਾਲੀ ਤਾਂ 9 ਕਿਲੋ ਖਾਧੀ ਜਾਂਦੀ ਹੈ। ਤੇ ਜਿਹੜੀ ਕੋਈ 22, 23, 25 ਖਾਂਦੀ, ਉਹਨਾਂ ਨੂੰ ਕਿਲੋ ਜਿਹੜੀ ਲੇਟੀ ਲੂਟੀ ਹੱਥ ਨੇ ਖਵਾਉਣੀ ਹੁੰਦੀ ਆ, ਉਹ ਬੜਿਆ ਬੜੂ ਕੇ ਖਵਾਉਣੀ ਪੈਂਦੀ ਹੈ ਭੁੱਖ ਦੀ ਦਵਾਈ ਦੇ ਕੇ। ਨਹੀਂ ਪਸ਼ੂ 9-10 ਕਿਲੋ ਤੋਂ ਵੱਧ ਦਾਣਾ ਖਾਂਦਾ ਨਹੀਂ, ਜਿਹੜੀ 22 ਤੋਂ 25 ਲੀਟਰ ਦੀ ਐਵਰੇਜ ਦਿੰਦੀ ਹੈ ਦੁੱਧ। ਤੇ ਜਿਹੜੀਆਂ ਮੱਝਾਂ ਮੰਨ ਲਾ 15 ਵਾਲੀਆਂ ਆ ਗਈਆਂ, ਉਹਨਾਂ ਨੂੰ 7 ਕਿਲੋ, ਜੇ 14 ਦਿੰਦੀਆਂ ਉਹਨਾਂ ਨੂੰ ਵੀ 7 ਕਿਲੋ, ਤੇ ਜੇ 12 ਕਿਲੋ ਦਿੰਦੀਆਂ ਉਹਨਾਂ ਨੂੰ 6 ਕਿਲੋ, ਜੇ ਕੋਈ 11 ਦਿੰਦੀ ਆ ਉਹਨੂੰ ਵੀ 6 ਕਿਲੋ। ਜਿਹੜੀ ਕਿ ਥੋੜੀ ਜਿਹੀ ਫੀਡ ਵੱਧ ਰੱਖੀ ਦੀ ਆ ਵੀ ਜ਼ਿਆਦੇ ਨਾ ਤਾਂ ਲਿੱਸੇ ਹੋਣ ਨਾ ਰਾਜੀ ਹੋਣ, ਵੀ ਪਸ਼ੂ ਟੁੱਟੇ ਨਾ ਜ਼ਿਆਦੇ। ਚੱਲ ਕਿਤੇ ਦਿਲ 'ਚ ਪੁੱਛੇ ਨਹੀਂ, ਆਪਾਂ ਨੂੰ ਪਤਾ ਹੁੰਦਾ ਸੀ। ਫਿਰ ਮੈਂ ਸਹੁੰ ਪਾ ਲਈ ਸੀ, ਮੈਂ ਕਿਹਾ ਜ਼ਿੰਦਗੀ 'ਚ ਨਾ ਫੀਡ ਪੁੱਛਣੀ ਆ, ਨਾ ਆਪਾਂ ਕੁਝ ਪੁੱਛਣਾ, ਜੇ ਆਪਣੀ ਬਰੀਡ 'ਚ ਦਮ ਆਪਾਂ ਦੁੱਧ ਆਪ ਹੀ ਕਢਾਵਾਂਗੇ। ਤੇ ਆਪਣੀ ਬਰੀਡ 'ਚ ਦਮ ਸੀਗੇ ਤੇ ਆਪੇ ਹੀ ਫਿਰ ਬੱਲੇ ਬੱਲੇ ਕਰਵਾਈ ਦੁੱਧ ਦੇ ਵਿੱਚ ਬਾਈ, ਹਨਾ। ਤੇ ਅੱਗੇ ਵੀ 150 ਮੁੰਡਾ ਆਉਂਦਾ, ਤੇ ਜੇ ਹੋਰ 50 ਭਰਾ 50 ਆ ਜਾਣਗੇ ਫਿਰ ਵੀ ਨਹੀਂ ਕੋਈ ਫਰਕ ਪੈਂਦਾ। ਰੋਟੀ ਪਾਣੀ ਦਾ ਪ੍ਰਬੰਧ ਫੁੱਲ ਆ, ਆਓ ਨਾਲੇ ਦੁੱਧ ਦੇਖਿਆ ਕਰੋ, ਨਾਲੇ ਮੱਝਾਂ ਸਾਂਭਣ ਦਾ ਤੁਹਾਨੂੰ।
ਪਿੰਦੀ ਬਾਈ, ਆਹ ਕਿਵੇਂ ਥਾਰ ਚ ਲੱਦੀ ਜਾਂਦਾ ਕੱਟਾ, ਇਹ ਕੀ ਚੱਕਰ ਆ, ਇਹ ਕਿੱਧਰ ਲੈ ਕੇ ਚੱਲਿਆ ਇਹਨੂੰ?
ਇਹ ਅੱਜ ਹੀ ਵੀਰੇ, ਇਹ ਨਾ ਆਪਣੇ ਜਿਹੜੀ ਝੋਟੀ ਸੂਈ ਵੀ ਨੀਲੀ ਰਾਵੀ, ਬਹੁਤ ਚੰਗਾ ਦੁੱਧ ਹੈ ਉਹ ਝੋਟੀ ਦੀ ਅਸੀਂ ਹਜੇ ਚਵਾਈ ਨਹੀਂ ਕਰਾਈ, ਉਹ ਤਿੰਨ ਟਾਈਮ ਨੂੰ ਤੋਲ ਗਏ ਦੁੱਧ।
ਜੀ।
ਠੀਕ ਆ, ਉਹ ਤਾਂ ਅੱਜ ਤੜਕੇ ਵੀ ਤੋਲ ਗਏ ਸੀ, ਕੱਲ ਵੀ ਤੋਲ ਗਏ, ਪਰਸੋਂ ਵੀ ਤੋਲ ਗਏ। ਉਹ ਯਾਰ ਦੋਸਤ ਨਾਲ ਗੱਲ ਹੋਈ ਵੀ ਸੀ, ਉਹ ਕਹਿੰਦਾ ਵੀ ਕੱਟਾ ਮੈਂ ਪਾਲਣਾ। ਅੱਜ ਯਾਰ ਦੋਸਤ ਉਹ ਗਾਹਾਂ ਦੋਨੇ ਤਿੰਨੇ ਯਾਰ ਦੋਸਤਾਂ ਨੇ ਕਿਤੇ ਕਹੀ ਬੈਠੇ ਸੀ, ਉਹ ਕਹਿੰਦਾ ਮੈਂ ਲਿਆਉਣਾ, ਉਹ ਕਹਿੰਦਾ ਮੈਂ ਲਿਆਉਣਾ, ਉਹ ਕਹਿੰਦਾ ਮੈਂ ਲਿਆਉਣਾ। ਤੇ ਉਹ ਫਿਰ ਜਿਹੜਾ ਬਾਜੀ ਮਾਰ ਗਿਆ ਕਮਲ। ਅੱਛਾ। ਰੱਲੇ ਵਾਲਾ। ਉਹਨੇ ਉਹਦੀ ਨਾਲ ਦੀ ਨਾਲ ਘਰੋਂ ਆਪਦੇ ਨਾਨੇ ਕੋਲੇ ਵੱਜਿਆ, ਉੱਥੇ ਥਾਰ ਚੱਕੀ ਉਹਨੇ।